ਤੁਸੀਂ ਕਹਿੰਦੇ ਵੀ ਅਸੀਂ ਏਸੀ ਜਿਹੜੇ ਆ ਕੂਲਰਾਂ ਦੇ ਭਾਅ ਦੇਣੇ। ਪਹਿਲਾਂ ਤਾਂ ਏਸੀ ਦਿਖਾ ਦਿਓ ਕਿਹੋ ਜਿਹੇ ਨੇ ਤੇ ਨਾਲੇ ਕੂਲਰਾਂ ਦੇ ਭਾਅ 'ਚ ਏਸੀ ਕਿਵੇਂ ਮਿਲਣਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਸੀਜ਼ਨ ਚ ਏਸੀ ਨੇ ਸਾਰੇ।
ਹੂੰ
ਇਹ ਆਪਾਂ ਨੂੰ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਡੇਢ ਟਨ ਦੇ ਏਸੀ ਮਿਲ ਜਾਣਗੇ।
ਅੱਛਾ,
ਦੋ ਟਨ ਦੇ ਮਿਲ ਜਾਣਗੇ ਵੀਹ ਵੀਹ ਹਜ਼ਾਰ ਰੁਪਏ ਤੱਕ ਆਪਾਂ ਨੂੰ।
ਵੀ ਨਾਲ ਕੁਛ ਮਰਜ਼ੀ ਹੋ ਜੇ।
ਗਾਰੰਟੀ ਵੀ ਨਾਲ ਜੀ, ਕੁਛ ਮਰਜ਼ੀ ਹੋ ਜੇ, ਅਸੀਂ ਆਪੇ ਘਰੇ ਠੀਕ ਕਰਕੇ ਆਵਾਂਗੇ। ਜੇ ਕੋਈ ਜ਼ਿਆਦਾ ਦਿੱਕਤ ਹੋਊ, ਅਸੀਂ ਏਸੀ ਚੇਂਜ ਕਰ ਦਾਂਗੇ।
ਲੈ ਵੀ ਪਹਿਲਾਂ ਤਾਂ ਐਂ ਲੱਗੀ ਜਾਂਦਾ ਵੀ ਮੈਨੂੰ ਲੱਗਦਾ ਵੀ ਇਹਨਾਂ ਨੇ ਆਫਰ ਸੋਚ ਕੇ ਨਹੀਂ ਲਾਇਆ ਨਾ ਹੀ ਤਾਂ ਬੱਤੀ ਚਾਲੀ ਹਜ਼ਾਰ ਦਾ ਏਸੀ ਮੇਰੇ ਘਰੇ ਲਾਇਆ।
ਚਾਲੀ ਹਜ਼ਾਰ ਦਾ ਪੈਂਦਾ ਜੀ।
ਹਾਂ, ਤੇ ਇਹ ਫਿਰ ਤੁਸੀਂ ਇੰਨਾ ਸਸਤਾ ਕਿਵੇਂ ਕਰ ਰਹੇ ਹੋ?
ਹਾਂਜੀ, ਇਹ ਸਾਡੇ ਕੋਲ ਇਕੱਠਾ ਸਟਾਕ ਹੁੰਦਾ ਜੀ, ਸਾਡੇ ਕੋਲ ਢਾਈ ਤਿੰਨ ਸੌ ਏਸੀ ਇਕੱਠਾ ਹੁੰਦਾ।
ਉਹਨਾਂ ਦੇ ਘਰੇ ਲਾਉਣਾ ਜਿਨ੍ਹਾਂ ਦੇ ਘਰੇ ਕੂਲਰ ਲੱਗੇ ਹੁੰਦੇ।
ਬੰਦਾ ਸੋਚ ਰੱਖੇ ਲੈਣ ਦੀ, ਅਸੀਂ ਆਪਾਂ ਉਹਦੀ ਪੂਰੀ ਹੈਲਪ ਕਰਕੇ ਅਸੀਂ ਲਾਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ, ਜਿਗਰਾ ਤਾਂ ਇਹੋ ਜਿਹਾ ਹੋਣਾ ਚਾਹੀਦਾ। ਬਾਈ ਨੇ ਸੋਚ ਜਿਹੜੀ ਹੈ ਵੱਖਰੀ ਰੱਖੀ ਹੈ। ਪੰਜਾਹ ਆਹ ਜਿੰਨੇ ਕਰੇ ਮੈਨੂੰ ਤਾਂ ਥੋੜੇ ਜਿਹੇ ਲੱਗੀ ਜਾਂਦੇ। ਹੋਰ ਕੀ
ਉਹ ਇਹ ਤਾਂ ਬਾਈ, ਇਹ ਤਾਂ ਇੱਕ ਬਸ ਟ੍ਰੇਲਰ ਹੀ ਆ, ਬਹੁਤ ਕੁਛ ਪਿਆ ਆਪਣੇ ਕੋਲ।
ਬਾਈ ਕਹਿੰਦਾ ਟ੍ਰੇਲਰ ਆਇਆ, ਫਿਲਮ ਤਾਂ ਹਜੇ ਬਾਕੀ ਆ, ਬਥੇਰਾ ਕੁਝ ਪਿਆ ਫਿਰ ਸਟਾਕ।
ਇਹ ਆਪਾਂ ਨੂੰ ਪੈ ਜਾਏਗਾ ਸਾਢੇ ਤੇਈ ਹਜ਼ਾਰ ਰੁਪਏ ਦੇ ਸੀ, ਜਿਹੜਾ ਮਰਜ਼ੀ ਚੱਕ ਲੇ ਬੰਦਾ ਆ ਕੇ।
ਲੈ ਵੀ ਆਹ ਦੇਖੋ ਤੁਸੀਂ, ਜਮਾ ਨਵੇਂ ਨੇ, ਕਿਸੇ ਪਾਸਿਓਂ ਕੋਈ ਟੈਨਸ਼ਨ ਨਹੀਂ, ਦਿੱਕਤ ਨਹੀਂ, ਤੇ ਜਮਾ ਓਕੇ ਦੀ ਰਿਪੋਰਟ ਆਇਆ, ਲੱਗਦਾ ਵੀ ਸ਼ੋਰੂਮ 'ਚ ਖੜੇ ਆ। ਪਰ
ਆਪਾਂ ਨੂੰ ਜਿਹੜਾ ਡੇਢ ਟਨ ਦੇ ਸੀ ਹੈਗਾ, ਉਹ ਪੈ ਜੂ ਆਪਾਂ ਨੂੰ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਰੁਪਏ ਤੱਕ, ਅਠਾਰਾਂ ਤੱਕ।
ਪੰਦਰਾਂ ਤੋਂ ਅਠਾਰਾਂ, ਠੀਕ ਹੈ।
ਇਹਨਾਂ ਦੀ ਪੁਰਾਣੇ ਦੀ ਵੀ ਇੱਕ ਸੀਜ਼ਨ ਦੀ ਗਾਰੰਟੀ ਆ।
ਇਹਨਾਂ ਦਾ ਫਿਰ ਰੇਟ ਰੂਟ ਕੀ ਰੱਖਿਆ?
ਵਿੰਡੋ ਏਸੀ ਆਪਣੇ ਕੋਲ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਨੇ ਜੀ, ਦਸ ਹਜ਼ਾਰ ਤੋਂ ਪੰਦਰਾਂ।
ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ। ਦਸ ਹਜ਼ਾਰ 'ਚ ਕੀ ਆਉਂਦਾ ਯਾਰ?
ਆਪਾਂ ਏਸੀ ਦਿੰਦੇ ਆ ਜੀ, ਜਿੰਨੇ ਮਰਜ਼ੀ ਲਓ ਜੀ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ।
ਦਸ ਹਜ਼ਾਰ ਰੁਪਏ 'ਚ ਵੀਡੀਓ ਚੱਲੀ ਜਾਂਦੀ ਆ, ਮੁੜ ਕੇ ਅਗਲਾ ਫੜ ਲੂ, ਅਗਲਾ ਕਹਿੰਦਾ ਵੀ ਝੂਠ ਬੋਲਤਾ।
ਮੈਂ ਕਿਹਾ ਕੋਈ ਚੱਕਰ ਨਹੀਂ ਬਾਈ ਜੀ, ਨਹੀਂ ਕੋਈ ਚੱਕਰ ਨਹੀਂ, ਵੀਡੀਓ 'ਚ ਆਪਾਂ ਸਾਹਮਣੇ ਖੜੇ ਆ।
ਹਾਂ,
ਇੱਕ ਨਹੀਂ ਚਾਹੇ ਪੰਜਾਹ ਲੈ ਜਾਓ। ਬੰਦੇ ਨੇ ਸ਼ਿਫਟ ਹੋਣਾ ਕਿਤੇ, ਬਦਲੀ ਹੋਣੀ ਆ, ਕੁਝ ਵੀ ਕਰਨਾ, ਬਾਹਰ ਜਾਣਾ, ਦੁਬਾਰਾ ਕਢਵਾਉਣਾ ਹੋਵੇ, ਅਗਲੇ ਨਾਲ ਆਪਾਂ ਕਿੱਥੇ ਵੇਚਾਂਗੇ, ਐਂ ਕਰਾਂਗੇ, ਵਾਹ ਕਰਾਂਗੇ, ਪੰਜ ਹਜ਼ਾਰ ਰੁਪਇਆ ਘੱਟ ਕੇ ਸਾਡੇ ਕੋਲ ਅਸੀਂ ਵਾਪਸ ਕਢਵਾ ਕੇ ਜਾਓ।
ਅੱਛਾ। ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਅੱਜ ਇੱਕ ਵੱਡੀ ਸੇਲ ਕਹਿ ਸਕਦੇ ਹਾਂ ਤੁਹਾਡੇ ਲਈ, ਇੱਕ ਵੱਡੀ ਖੁਸ਼ਖਬਰੀ ਕਿ ਸੀਜ਼ਨ ਆਫ ਹੋਇਆ ਵਿੰਟਰ ਦਾ ਤੇ ਦੂਸਰੇ ਪਾਸੇ ਸਮਰ ਜਿਹੜਾ ਸ਼ੁਰੂ ਹੋਣ ਵਾਲਾ ਹੈ। ਤਾਂ ਸ਼ੁਰੂ ਦੇ ਵਿੱਚ ਇੱਕ ਚੀਜ਼ ਕਾਮਨ ਹੁੰਦੀ ਹੈ ਵੀ ਘਰਾਂ ਦੇ ਵਿੱਚ ਏਸੀ ਲੱਗੇ ਹੁੰਦੇ ਆ, ਕੂਲਰ ਲੱਗੇ ਹੁੰਦੇ ਆ। ਹੁਣ ਤੁਸੀਂ ਕੂਲਰ ਨਹੀਂ ਲਾਉਣੇ, ਤੁਹਾਨੂੰ ਉਹਨਾਂ ਹੀ ਭਾਅ ਦੇ ਵਿੱਚ, ਉਹਨਾਂ ਹੀ ਰੇਟਾਂ ਦੇ ਵਿੱਚ ਤੁਹਾਨੂੰ ਏਸੀ ਦਵਾਵਾਂਗੇ, ਨਵੇਂ ਵੀ ਪੁਰਾਣੇ ਵੀ। ਤੇ ਆਓ ਪਹਿਲਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਹ ਤੁਸੀਂ ਪੜੋ ਵੀ ਮਾਈਕਰੋ ਕੂਲ ਲਿਖਿਆ, ਬਾਈ ਹੋਰਾਂ ਨੇ ਨਵਾਂ ਹੀ ਸਿਸਟਮ ਚਲਾਤਾ, ਏਸੀਆਂ ਦਾ ਭੰਡਾਰ ਲਾ ਰੱਖਿਆ। ਕਹਿੰਦੇ ਵੀ ਇਹ ਸੀਜ਼ਨ ਦੇ ਵਿੱਚ ਅਸੀਂ ਉਹਨਾਂ ਦੇ ਘਰੇ ਲਾਵਾਂਗੇ ਏਸੀ ਜਿਨ੍ਹਾਂ ਦੇ ਘਰੇ ਕੂਲਰ ਲੱਗੇ ਨੇ। ਚੱਲਦੇ ਆ ਅੰਦਰ, ਤੁਹਾਨੂੰ ਦਿਖਾਉਂਦੇ ਆ ਏਸੀ ਵਾਲਾ ਖਜ਼ਾਨਾ ਸਿਰਫ ਔਰ ਸਿਰਫ ਕੂਲਰਾਂ ਦੇ ਰੇਟ ਦੇ ਵਿੱਚ। ਗੱਲਬਾਤ ਕਰਦੇ ਆ, ਬਾਈ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਆ ਪਹਿਲਾਂ ਤਾਂ ਆਪਾਂ ਮੈਕ ਲਾ ਲਈਏ ਤੇ ਫਿਰ ਆਪਾਂ ਗੱਲਬਾਤ ਵੀ ਕਰਦੇ ਰਹਾਂਗੇ ਸ਼ੁਰੂ। ਹੁਣ ਪਹਿਲਾਂ ਇਹ ਦੱਸੋ ਵੀ ਆਹ ਜਿਹੜਾ ਆਫਰ ਤੁਸੀਂ ਲਾਇਆ, ਜਿਹੜਾ ਇੱਕ ਮਤਲਬ ਬਾਹਰੋਂ ਪਤਾ ਲੱਗਦਾ ਵੀ ਤੁਸੀਂ ਕਹਿੰਦੇ ਵੀ ਅਸੀਂ ਏਸੀ ਜਿਹੜੇ ਆ ਕੂਲਰਾਂ ਦੇ ਭਾਅ ਦੇਣੇ। ਪਹਿਲਾਂ ਤਾਂ ਏਸੀ ਦਿਖਾ ਦਿਓ ਕਿਹੋ ਜਿਹੇ ਨੇ ਤੇ ਨਾਲੇ ਕੂਲਰਾਂ ਦੇ ਭਾਅ 'ਚ ਏਸੀ ਕਿਵੇਂ ਮਿਲਣਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਆਪਣੇ ਕੋਲੇ ਬਹੁਤ ਸਟਾਕ ਪਿਆ ਜੀ, ਸਾਰੀ ਸਰਦੀਆਂ 'ਚ ਇਕੱਠਾ ਕੀਤਾ ਹੋਇਆ।
ਅੱਛਾ।
ਏਸੀ ਆਪਣੇ ਕੋਲ ਐਂਡ ਤੱਕ ਨਹੀਂ ਮੁੱਕਣੇ।
ਅੱਛਾ।
ਆਪਾਂ ਹਰੇਕ ਘਰੇ ਏਸੀ ਪਹੁੰਚਾ ਦੇਣਾ, ਜਿੱਥੇ ਹਰੇਕ ਘਰੇ ਏਸੀ ਪਹੁੰਚਾ ਦੇਣਾ ਆਪਾਂ, ਬੰਦਾ ਬੰਦਾ ਲੈਣ ਵਾਲਾ ਹੋਵੇ।
ਹਰੇਕ ਘਰੇ? ਕੱਲੇ ਕੱਲੇ ਘਰ 'ਚ। ਹੂੰ।
ਆਹ ਦੇਖੋ, ਜਿਵੇਂ ਆਹ ਏਸੀ ਨੇ ਸਾਰੇ।
ਲਓ ਵੀ, ਚੈੱਕ ਕਰੀ ਜਾਇਓ ਬਾਈ ਨਾਲ ਨਾਲ।
ਨਵੀਂ ਕੰਡੀਸ਼ਨ 'ਚ ਏਸੀ ਨੇ ਸਾਰੇ।
ਹੂੰ।
ਇਹ ਆਪਾਂ ਨੂੰ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਡੇਢ ਟਨ ਦੇ ਏਸੀ ਮਿਲ ਜਾਣਗੇ।
ਅੱਛਾ।
ਦੋ ਟਨ ਦੇ ਮਿਲ ਜਾਣਗੇ ਵੀਹ ਵੀਹ ਹਜ਼ਾਰ ਰੁਪਏ ਤੱਕ ਆਪਾਂ ਨੂੰ।
ਹੂੰ।
ਪੂਰੇ ਜਮਾ ਓਕੇ ਏਸੀ ਨੇ, ਇੱਕ ਸੀਜ਼ਨ ਦੀ ਹੋਊਗੀ ਗਾਰੰਟੀ, ਲੋਕਲ ਲੋਕਲ ਮਾਨਸਾ ਗਾਰੰਟੀ, ਲੋਕਲ ਲੋਕਲ ਮਾਨਸਾ ਮਾਨਸਾ ਦੇ ਵਿੱਚ ਗਾਰੰਟੀ ਵੀ ਨਾਲ ਜੀ।
ਇੱਕ ਸੀਜ਼ਨ ਦੀ ਗਾਰੰਟੀ ਵੀ? ਅੱਛਾ, ਗਾਰੰਟੀ ਵੀ ਦੀ ਨਾਲ? ਕੁਛ ਮਰਜ਼ੀ ਹੋ ਜੇ।
ਕੁਛ ਮਰਜ਼ੀ ਹੋ ਜੇ, ਅਸੀਂ ਆਪੇ ਘਰੇ ਠੀਕ ਕਰਕੇ ਆਵਾਂਗੇ। ਜੇ ਕੋਈ ਜ਼ਿਆਦਾ ਦਿੱਕਤ ਹੋਊ, ਅਸੀਂ ਏਸੀ ਚੇਂਜ ਕਰ ਦਾਂਗੇ।
ਲੈ ਵੀ ਪਹਿਲਾਂ ਤਾਂ ਐ ਲੱਗੀ ਜਾਂਦਾ ਵੀ ਮੈਨੂੰ ਲੱਗਦਾ ਵੀ ਇਹਨਾਂ ਨੇ ਆਫਰ ਸੋਚ ਕੇ ਨਹੀਂ ਲਾਇਆ, ਨਾ ਹੀ ਇਹਨਾਂ ਦੇ ਧਿਆਨ 'ਚ ਵੀ ਯਾਰ ਠੀਕ ਕੌਣ ਕਰਦਾ ਹੁੰਦਾ ਏਸੀ ਦੇ ਬਾਅਦ। ਇਹ ਕਹਿੰਦੇ ਫੁੱਲ ਗਾਰੰਟੀ ਆ। ਅੱਗੇ ਦੱਸ ਬਾਈ।
ਇੱਧਰਲੇ ਏਸੀ ਆ ਗਏ ਆਪਣੇ ਜੀ ਸਾਰੇ, ਇਹ ਨਵੇਂ ਏਸੀ ਨੇ ਸਕ੍ਰੈਚ ਵਾਲੇ, ਜਿਹੜੇ ਕੰਪਨੀ ਕੋਈ ਮਾੜਾ ਮੋਟਾ ਡੈਂਟ ਪੈ ਜਾਂਦਾ, ਸਕ੍ਰੈਚ ਪੈ ਜਾਂਦਾ, ਉਹ ਕੱਢ ਦਿੰਦੀ ਆ ਕੰਪਨੀ।
ਹੂੰ। ਅੱਛਾ।
ਇਹ ਸਾਰੇ ਉਹ ਵਾਲੇ ਏਸੀ ਨੇ ਜੀ।
ਅੱਛਾ, ਉਹਨਾਂ ਕੰਪਨੀਆਂ 'ਚ ਖਰੀਦੇ ਜਾਂਦੇ ਆ ਫਿਰ ਇਹ।
ਖਰੀਦੇ, ਇਹ ਆਪਣੇ ਕੋਲ ਇਕੱਠਾ ਸਟਾਕ ਆਉਂਦਾ ਸਾਰਾ ਜੀ।
ਠੀਕ ਹੈ।
ਇਹਨਾਂ ਦੀ ਵੀ ਆਪਾਂ ਇੱਕ ਸੀਜ਼ਨ ਦੀ ਲੋਕਲ ਲੋਕਲ ਗਾਰੰਟੀ ਦੇਵਾਂਗੇ ਜੀ।
ਇਹਨਾਂ ਦੀ ਵੀ?
ਇਹਨਾਂ ਦੀ ਵੀ।
ਓਕੇ, ਇਹ ਤਾਂ ਨਵੇਂ ਭਾਅ ਚ ਆ ਗਏ ਮੰਨ ਲਓ ਨਵੇਂ ਦਾ ਤਾਂ ਜੇ ਮੈਂ ਤੁਹਾਡੀ ਗੱਲ ਇੱਥੇ ਰੋਕਦਾ, ਪਹਿਲਾਂ ਤਾਂ ਨਵੇਂ ਜਦੋਂ ਸ਼ੋਰੂਮ ਤੇ ਲੈਣ ਜਾਂਦੇ ਆ, ਮੈਂ ਵੀ ਘਰੇ ਏਸੀ ਲਾਇਆ ਸੀ, ਮੈਨੂੰ ਵੀ ਨਹੀਂ ਸੀ ਪਤਾ, ਤਾਂ ਬੱਤੀ ਚਾਲੀ ਹਜ਼ਾਰ ਦਾ ਏਸੀ ਮੇਰੇ ਘਰੇ ਲਾਇਆ।
ਇਹ ਜਮਾ ਨਵੇਂ ਨਾ ਇਹਨਾਂ ਦੇ ਵਿੱਚ ਆਪਣੇ। ਜੀ ਸਰ, ਜੀ ਸਰ, ਚਾਲੀ ਹਜ਼ਾਰ ਦਾ ਪੈਂਦਾ ਜੀ।
ਹਾਂ, ਤੇ ਇਹ ਫਿਰ ਤੁਸੀਂ ਇੰਨਾ ਸਸਤਾ ਕਿਵੇਂ ਕਰ ਰਹੇ ਹੋ?
ਹਾਂਜੀ, ਇਹ ਸਾਡੇ ਕੋਲ ਇਕੱਠਾ ਸਟਾਕ ਆਉਂਦਾ ਜੀ, ਸਾਡੇ ਕੋਲ ਢਾਈ ਤਿੰਨ ਸੌ ਏਸੀ ਇਕੱਠਾ ਆਉਂਦਾ, ਇਕੱਠਾ ਸਾਨੂੰ ਸਹੀ ਸਹੀ ਰੇਟ ਮਿਲ ਜਾਂਦੇ ਨੇ, ਤਾਂ ਕਰਕੇ ਅਸੀਂ ਕੋਈ ਬਾਹਲਾ ਵੱਡਾ ਮਾਰਜਨ, ਅਸੀਂ ਥੋੜੇ ਮਾਰਜਨ ਨਾਲ ਕੱਢੀ ਜਾਂਦੇ ਰਹਿੰਦੇ ਆ।
ਹੂੰ। ਅੱਛਾ।
ਸਾਡੀ ਸੋਚ ਇਹ ਆ ਵੀ ਇੱਕ ਦਿਨ ਦੇ ਵਿੱਚ ਜੇ ਆਪਾਂ ਇੱਕ ਏਸੀ 'ਚ ਪੰਜ ਹਜ਼ਾਰ ਨਹੀਂ ਕਮਾਉਣਾ, ਆਪਾਂ ਉਹੀ ਚਾਰ ਏਸੀ ਵੇਚ ਦਾਂਗੇ ਪੰਦਰਾਂ ਪੰਦਰਾਂ ਸੌ ਰੁਪਏ ਨਾਲ, ਸਾਡੇ ਫੇਰ ਵੀ ਸੈਟੀਸਫਾਈ ਅਸੀਂ।
ਹੂੰ। ਅੱਛਾ, ਇਹ ਕਹਿ ਸਕਦੇ ਆ ਵੀ ਉਹਨਾਂ ਦੇ ਘਰੇ ਲਾਉਣਾ ਜਿਨ੍ਹਾਂ ਦੇ ਘਰੇ ਕੂਲਰ ਲੱਗੇ ਹੁੰਦੇ ਸੀ।
ਬੰਦਾ ਸੋਚ ਰੱਖੇ ਲੈਣ ਦੀ, ਅਸੀਂ ਆਪਾਂ ਉਹਦੀ ਪੂਰੀ ਹੈਲਪ ਕਰਕੇ ਅਸੀਂ ਲਾਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ, ਜਿਗਰਾ ਤਾਂ ਇਹੋ ਜਿਹਾ ਹੋਣਾ ਚਾਹੀਦਾ। ਬਾਈ ਨੇ ਸੋਚ ਜਿਹੜੀ ਹੈ ਵੱਖਰੀ ਰੱਖੀ ਹੈ ਵੀ ਉਹਨਾਂ ਦੇ ਘਰੇ ਲਾਵਾਂਗੇ ਜਿਨ੍ਹਾਂ ਦੇ ਘਰੇ ਪਿਛਲੇ ਸੀਜ਼ਨ ਕੂਲਰ ਸੀ ਨਾ, ਹੁਣ ਆ ਏਸੀ ਲੱਗਣਗੇ। ਤੇ ਆ ਬਾਈ ਰੇਟ ਕੀ ਕੁਛ ਹੈ ਇਹਨਾਂ ਦੇ?
ਇਹ ਆਪਾਂ ਨੂੰ ਪੈ ਜਾਏਗਾ ਸਾਢੇ ਤੇਈ ਹਜ਼ਾਰ ਰੁਪਏ ਦੇ ਸੀ, ਜਿਹੜਾ ਮਰਜ਼ੀ ਚੱਕ ਲੇ ਬੰਦਾ ਆ ਕੇ।
ਲੈ ਵੀ ਆਹ ਦੇਖੋ ਤੁਸੀਂ, ਜਮਾ ਨਵੇਂ ਨੇ, ਕਿਸੇ ਪਾਸਿਓਂ ਕੋਈ ਟੈਨਸ਼ਨ ਨਹੀਂ, ਦਿੱਕਤ ਨਹੀਂ, ਤੇ ਜਮਾ ਓਕੇ ਦੀ ਰਿਪੋਰਟ ਆਇਆ, ਲੱਗਦਾ ਵੀ ਸ਼ੋਰੂਮ 'ਚ ਖੜੇ ਆ। ਪਰ ਬਾਈ ਹੋਰੇ ਰਿਪੇਅਰ ਦਾ ਕੰਮ ਕਰਦੇ ਆ। ਨਾਲ ਹੀ ਆ ਸੀਜ਼ਨ ਸ਼ੁਰੂ ਹੋਣ ਤੇ ਬਾਈ ਹੋਰੇ ਨੇ ਧਮਾਕਾ ਖੋਲਤਾ। ਧਮਾਕਾ ਕੀ ਹੈ ਵੀ ਹੁਣ ਉਹਨਾਂ ਦੇ ਘਰੇ ਏਸੀ ਲੱਗ ਜਾਣਗੇ ਜਿਹੜੇ ਕੂਲਰ ਲਾਉਣ ਦੀ ਕਹਿ ਸਕਦੇ ਆ ਵੀ ਕਪੈਸਿਟੀ ਰੱਖਦੇ ਆ, ਉਹ ਕੂਲਰ ਦੀ ਕੀਮਤ ਦੇ ਵਿੱਚ ਏਸੀ ਮਿਲਣਗੇ ਤੁਹਾਨੂੰ। ਕਿੰਨੇ ਦਾ ਬਾਈ ਇਹ?
ਸਾਢੇ ਤੇਈ ਹਜ਼ਾਰ ਰੁਪਏ ਦੇ ਏਸੀ ਆ ਜੀ, ਜਿਹੜਾ ਮਰਜ਼ੀ ਚੱਕ ਲਓ।
ਸਾਢੇ ਤੇਈ ਹਜ਼ਾਰ ਦਾ, ਜਿਹੜਾ ਮਰਜ਼ੀ ਚੱਕ ਲਓ।
ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਅੱਧੇ ਏਸੀਆਂ ਦੇ ਡੱਬੇ ਵੀ ਪਏ ਹੋਣਗੇ ਆਪਣੇ ਕੋਲ।
ਲਓ ਜੀ, ਚੈੱਕ ਕਰੋ। ਅੱਛਾ, ਡੱਬੇ ਵੀ ਨਾਲ ਹੀ।
ਹਾਂ, ਕੁਛ ਏਸੀਆਂ ਦੇ ਡੱਬੇ ਵੀ ਵਿੱਚ ਪਏ ਨੇ, ਇਕੱਠਾ ਸਟਾਕ ਆਉਂਦਾ ਸਾਰਾ।
ਵਿੱਚ ਜੇ ਅੱਧੇ ਡੱਬੇ ਵਾਲੇ ਵੀ ਪਏ ਨੇ ਆਪਣੇ ਕੋਲ।
ਅੱਛਾ, ਇੱਕ ਟਨ, ਡੇਢ ਟਨ ਕੀ ਕੀ ਕੁਆਲਿਟੀ ਹੁੰਦੀ ਆ, ਉਹ ਦੱਸੋ ਮਾੜਾ ਜਿਹਾ ਕਪੈਸਿਟੀ ਦਾ।
ਇਹ ਸਾਰੇ ਡੇਢ ਟਨ ਦੇ ਏਸੀ ਨੇ ਜੀ, ਇਨਵਰਟਰ ਏਸੀ ਨੇ ਸਾਰੇ ਇਹ।
ਸਾਰੇ ਡੇਢ ਟਨ ਦੇ ਸਾਰੇ?
ਹਾਂਜੀ, ਬਹੁਤ ਘੱਟ ਬਿਜਲੀ ਖਾਂਦੇ ਨੇ ਇਹ।
ਇਹ ਕਹਿ ਸਕਦੇ ਵੀ ਲੇਟੈਸਟ ਟੈਕਨੋਲੋਜੀ ਵਾਲੇ ਇਨਵਰਟਰ ਹੀ ਹੋ ਗਏ।
ਸਾਰੇ ਦੋ ਹਜ਼ਾਰ ਚੌਵੀ ਮਾਡਲ ਏਸੀ ਨੇ।
ਚੌਵੀ ਮਾਡਲ ਹੈ, ਠੀਕ ਹੈ।
ਹਾਂਜੀ,
ਤੇ ਆ ਪੁਰਾਣਿਆਂ ਦਾ ਰੇਟ ਦੱਸੋ ਫਿਰ।
ਪੁਰਾਣੇ ਜੀ ਆਪਾਂ ਨੂੰ ਜਿਹੜਾ ਡੇਢ ਟਨ ਦੇ ਏਸੀ ਹੈਗਾ ਉਹ ਪੈ ਜੂ ਆਪਾਂ ਨੂੰ ਪੰਦਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਰੁਪਏ ਤੱਕ, ਅਠਾਰਾਂ ਤੱਕ।
ਹੂੰ ਪੰਦਰਾਂ ਤੋਂ ਅਠਾਰਾਂ, ਠੀਕ ਹੈ।
ਇਹਨਾਂ ਦੀ ਪੁਰਾਣੇ ਦੀ ਵੀ ਇੱਕ ਸੀਜ਼ਨ ਦੀ ਗਾਰੰਟੀ ਆ,
ਇਹ ਵੀ ਇੱਕ ਸੀਜ਼ਨ ਤੁਸੀਂ ਸਹੀ ਕਰਕੇ ਦਵੋਗੇ ਜਿਹੋ ਜਿਹਾ ਮਰਜ਼ੀ?
ਕੋਈ ਵੀ ਦਿੱਕਤ ਆ ਜੇ ਅਸੀਂ ਆਪੇ ਠੀਕ ਕਰਕੇ ਦੇਵਾਂਗੇ ਜੀ।
ਹਾਂ, ਅੱਛਾ, ਲੋਕਲ ਲੋਕਲ ਦੀ, ਠੀਕ ਹੈ।
ਲੋਕਲ ਲੋਕਲ ਜਾਵਾਂਗੇ, ਕਿਉਂਕਿ ਦੂਰ ਨਾ ਜਾ ਤੋਂ ਜਾਇਆ ਜਾਵੇ ਨਾ ਆਪਣੇ ਕੋਲ ਟਾਈਮ ਦਾ, ਲੋਕਲ ਆਪਾਂ ਕਰਕੇ ਦੇਵਾਂਗੇ।
ਅੱਛਾ, ਮਾਨਸਾ 'ਚ ਹੋਵੇ ਭਾਈ ਫੇਰ ਤੁਹਾਨੂੰ।
ਮਾਨਸਾ ਦੇ ਨੇੜੇ ਤੇੜੇ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਜਿਹੜੇ ਵੀ ਪਿੰਡ ਪੈਂਦੇ ਨੇ, ਉਹ ਸਾਰਿਆਂ ਨੂੰ ਆਪਾਂ ਇੱਕ ਸੀਜ਼ਨ ਦੀ ਗਾਰੰਟੀ ਮਿਲੂ ਏਸੀ ਦੀ।
ਹਾਂ, ਹੂੰ ਅੱਛਾ, ਗੱਲ ਤਾਂ ਵਾਹਵਾ ਚੱਲੀ ਜਾਂਦੀ ਹੈ, ਪਹਿਲਾਂ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਜੇ ਹੈ, ਵੀ ਆਪਾਂ ਮਿਲਣਾ, ਤੁਹਾਡੇ ਨਾਲ ਸੰਪਰਕ ਕਰਨਾ ਤਾਂ ਕਿਵੇਂ ਕੀਤਾ ਜਾ ਸਕਦਾ?
ਆਪਣਾ ਜੀ ਇਹ ਮਾਤਾ ਸੁੰਦਰੀ ਕਾਲਜ ਆ, ਬੱਸ ਸਟੈਂਡ ਤੋਂ ਜਦੋਂ ਕਚਹਿਰੀ ਰੋਡ ਆਉਣੇ ਆਪਾਂ, ਉਹਦੇ ਨਾਲ ਲੱਗਵੀਂ ਗਲੀ ਆ, ਉੱਥੇ ਕਾਮਰੇਡਾਂ ਦਾ ਦਫ਼ਤਰ ਆ ਬਾਬਾ ਬੁੱਢਾ ਸਿੰਘ ਭਵਨ, ਉਹਦੇ ਨਾਲ ਲੱਗਵੀਂ ਆਪਣੀ ਦੁਕਾਨ ਆ ਜੀ।
ਹੂੰ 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 ਹਾਂ, ਅੱਛਾ,
ਤੇ ਇੱਥੇ ਆ ਕੇ ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋਗੇ
ਇਹ ਬਾਈ ਤੁਸੀਂ ਦੱਸਿਆ ਪੰਦਰਾਂ ਤੋਂ ਅਠਾਰਾਂ।
ਜੀ ਸਰ।
ਅੱਛਾ, ਜੇ ਕੋਈ ਕਹਿੰਦਾ ਵੀ ਮੈਂ ਤਾਂ ਯਾਰ ਦੁਕਾਨ 'ਚ ਜਾਂ ਦਫ਼ਤਰ 'ਚ ਵਿੰਡੋ ਏਸੀ ਲਾਉਣਾ, ਉਹਦੇ ਵਾਸਤੇ ਫਿਰ?
ਵਿੰਡੋ ਵੀ ਆਪਣੇ ਕੋਲ ਬਹੁਤ ਏਸੀ ਨੇ ਜੀ।
ਹਾਂ, ਇਹਨਾਂ ਦਾ ਫਿਰ ਰੇਟ ਰੂਟ ਕੀ ਰੱਖਿਆ?
ਵਿੰਡੋ ਏਸੀ ਆਪਣੇ ਕੋਲ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਨੇ ਜੀ।
ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ।
ਦਸ ਹਜ਼ਾਰ ਤੋਂ ਪੰਦਰਾਂ ਤੱਕ ਆਪਾਂ ਏਸੀ ਦਿੰਦੇ ਆ ਜੀ, ਜਿੰਨੇ ਮਰਜ਼ੀ ਲਓ ਜੀ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ।
ਦਸ ਹਜ਼ਾਰ 'ਚ ਕੀ ਆਉਂਦਾ ਯਾਰ? ਦਸ ਹਜ਼ਾਰ ਰੁਪਏ 'ਚ ਵੀਡੀਓ ਚੱਲੀ ਜਾਂਦੀ ਹੈ, ਮੁੜ ਕੇ ਅਗਲਾ ਫੜ ਲੂ, ਅਗਲਾ ਕਹਿੰਦਾ ਵੀ ਝੂਠ ਬੋਲਤਾ।
ਮੈਂ ਕਿਹਾ ਕੋਈ ਚੱਕਰ ਨਹੀਂ ਬਾਈ ਜੀ, ਨਹੀਂ ਕੋਈ ਚੱਕਰ ਨਹੀਂ, ਵੀਡੀਓ 'ਚ ਆਪਾਂ ਸਾਹਮਣੇ ਖੜੇ ਆ, ਇੱਕ ਨਹੀਂ ਚਾਹੇ ਪੰਜਾਹ ਲੈ ਜਾਓ।
ਹਾਂ, ਅੱਛਾ, ਪੰਜਾਹ ਆ ਜਿੰਨੇ ਕਰੇ ਮੈਨੂੰ ਤਾਂ ਥੋੜੇ ਜਿਹੇ ਲੱਗੀ ਜਾਂਦੇ, ਹੋਰ ਕੀ ਕੁਛ?
ਉਹ ਇਹ ਤਾਂ ਬਾਈ ਇਹ ਤਾਂ ਇੱਕ ਬਸ ਟ੍ਰੇਲਰ ਹੀ ਆ, ਬਹੁਤ ਕੁਛ ਪਿਆ ਆਪਣੇ ਕੋਲੇ,
ਬਾਈ ਕਹਿੰਦਾ ਟ੍ਰੇਲਰ ਆ, ਫਿਲਮ ਤਾਂ ਹਜੇ ਬਾਕੀ ਆ, ਬਥੇਰਾ ਕੁਛ ਪਿਆ, ਫਿਰ ਸਟਾਕ ਕਰ ਰੱਖਿਆ ਸਾਰਾ ਪਹਿਲਾਂ ਹੀ।
ਸਭ ਸਟਾਕ ਪਿਆ ਜੀ, ਬਹੁਤ ਜ਼ਿਆਦਾ, ਏਸੀ ਨਹੀਂ ਮੁੱਕੂਗਾ ਜੀ
ਅੱਛਾ, ਆਹ ਸੀਜ਼ਨ ਸਾਰੇ ਨਿਹਾਲ ਕਰ ਦੋਗੇ।
ਜਮਾ। ਮੈਂ ਕਹਿੰਦਾ ਜੀ ਤੁਸੀਂ ਗੱਲਾਂ ਛੱਡੋ, ਸਭ ਏਸੀ ਜਿੰਨੇ ਮਰਜ਼ੀ ਲਓ ਆ ਕੇ।
ਅੱਛਾ, ਹੋਰ ਕੀ ਕੁਛ ਮਿਲਦਾ? ਏਸੀ ਤਾਂ ਤੁਸੀਂ ਦੱਸਤਾ ਨਾਲ ਨਾਲ।
ਏਸੀ ਆਪਣੇ ਕੋਲੇ ਕਈ ਵਾਰ ਸਟੈਪ ਲੇਅਰ ਚਾਹੀਦਾ ਹੁੰਦਾ ਅਗਲੇ ਨੂੰ, ਨਵੇਂ ਤੋਂ ਵੀ ਜ਼ਿਆਦਾ, ਜਿਵੇਂ ਹੈਵੀ ਸਟੈਪ ਲੇਅਰ ਨੇ ਆਪਣੇ ਕੋਲ ਸਾਰੇ ਜਮਾ ਨਵੀਂ ਕੰਡੀਸ਼ਨ, ਜਿਵੇਂ ਆਹ ਦੇਖੋ ਆਹ ਪਏ ਨੇਗੇ, ਜਿਵੇਂ ਆਹ ਦੇਖੋ ਜਮਾ ਨਵੀਂ ਕੰਡੀਸ਼ਨ 'ਚ ਮਿਲ ਜਾਣਗੇ ਵੀ।
ਹਾਂ ਹਾਂ, ਆ ਲਓ ਜੀ, ਚੈੱਕ ਕਰੋ, ਚੈੱਕ ਕਰੋ। ਅੱਛਾ ਬਾਈ, ਇਹ ਵੀ ਸਕ੍ਰੈਪ 'ਚ ਮਿਲਦੇ ਕਿ ਇਹ ਤੁਸੀਂ ਪਰਚੇਜ਼ ਕੀਤੇ ਹੋਏ ਆ ਅੱਡ?
ਹਾਂਜੀ, ਨਹੀਂ ਇਹ ਆਪਣੇ ਜਿਵੇਂ ਕਈ ਵਾਰ ਕੋਈ ਪੁਰਾਣੇ ਏਸੀ ਆਉਂਦੇ ਨੇ, ਉਹਨਾਂ ਨਾਲ ਉਤਾਰ ਲੈਂਦੇ ਨੇ।
ਅੱਛਾ, ਤੇ ਕੁੱਲ ਮਿਲਾ ਕੇ ਕਹਿ ਸਕਦੇ ਆ ਵੀ ਲੋਕਾਂ ਵਾਸਤੇ ਆਫਰ ਲਾਤਾ, ਹੁਣ ਕੂਲਰ ਵਾਲੇ ਦੇ ਘਰੇ ਲੱਗ ਜੂ ਏਸੀ ਹੈ?
ਹਾਂਜੀ, ਲੱਗ ਜੂਗਾ ਜੀ, ਲੱਗ। ਇੱਕ ਸਭ ਤੋਂ ਵੱਡੀ ਆਫਰ ਹੋਰ ਦੇ ਰਹੇ ਜੀ ਆਪਾਂ, ਧਿਆਨ ਨਾਲ ਸੁਣੋ।
ਹਾਂ, ਦੋ ਆਫਰ ਨਾਲ ਕੰਨ ਪਾੜ ਦੇਗਾ ਲੋਕਾਂ ਦੇ।
ਮੈਂ ਕਿਹਾ ਤੁਸੀਂ ਗੱਲ ਤਾਂ ਸੁਣੋ, ਕੋਈ ਵੀ ਏਸੀ ਹੈ ਜੀ ਸਾਡੇ ਕੋਲੋਂ ਲੈ ਕੇ ਜਾਓ, ਇੱਕ ਸੀਜ਼ਨ ਚਲਾ ਕੇ ਬੰਦੇ ਨੇ ਸ਼ਿਫਟ ਹੋਣਾ ਕਿਤੇ, ਬਦਲੀ ਹੋਣੀ ਆ, ਕੁਝ ਵੀ ਕਰਨਾ, ਬਾਹਰ ਜਾਣਾ, ਦੁਬਾਰਾ ਕਟਵਾਉਣਾ ਹੋਵੇ, ਅਗਲੇ ਨੂੰ ਲੱਗਦਾ ਆਪਾਂ ਕਿੱਥੇ ਵੇਚਾਂਗੇ, ਐਂ ਕਰਾਂਗੇ, ਵਾਹ ਕਰਾਂਗੇ, ਪੰਜ ਹਜ਼ਾਰ ਰੁਪਇਆ ਘੱਟ ਕੇ ਸਾਡੇ ਕੋਲ ਏਸੀ ਵਾਪਸ ਕਟਵਾ ਕੇ ਜਾਓ।
ਹੂੰ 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 ਅੱਛਾ, ਪੰਜ ਹਜ਼ਾਰ ਘਟਾ ਕੇ ਬਸ।
ਇੱਕ ਸਾਲ ਚਲਾ ਕੇ ਪੰਜ ਹਜ਼ਾਰ ਕੱਟ ਕੇ ਸਾਡੇ ਕੋਲ ਏਸੀ ਵਾਪਸ ਕਟਵਾ ਕੇ ਜਾਓ।
ਲੈ ਵੀ ਦੋਸਤੋ, ਜਿੰਨੇ ਵੀਡੀਓ ਦੇਖ ਰਹੇ ਆ, ਜਲਦੀ ਜਲਦੀ ਵੀਡੀਓ ਉਹਨਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਇਸ ਸਮਰ ਦੇ ਵਿੱਚ, ਇਹਨਾਂ ਗਰਮੀਆਂ ਦੇ ਵਿੱਚ ਕੂਲਰ ਲੈਣ ਦੀ ਸੋਚ ਰਹੇ ਆ। ਉਹ ਕੂਲਰ ਨਾ ਲੈਣ, ਉਹਨਾਂ ਨੂੰ ਉਸੇ ਰੇਟ ਦੇ ਵਿੱਚ ਇੱਥੋਂ ਤੁਹਾਨੂੰ ਏਸੀ ਚੁਕਾਵਾਂਗੇ। ਏਸੀ ਕਿੱਥੋਂ ਚੁਕਾਵਾਂਗੇ? ਐਡਰੈਸ ਨੋਟ ਕਰੋ। ਪਹਿਲਾਂ ਤਾਂ ਮਾਤਾ ਸੁੰਦਰੀ ਕਾਲਜ ਸਭ ਨੇ ਦੇਖਿਆ ਮਾਨਸਾ ਦੇ ਵਿੱਚ, ਉਸ ਦੇ ਬਿਲਕੁਲ ਨਾਲ ਗਲੀ ਹੈ ਤੇ ਉਸ ਦੇ ਵਿੱਚ ਬਾਬਾ ਬੁੱਝਾ ਸਿੰਘ ਭਵਨ ਜਿਹੜਾ, ਉਸ ਦੇ ਨਾਲ ਜਿਹੜਾ ਹੈ, ਇਹ ਦੁਕਾਨ ਹੈ। ਤੇ ਇਸ ਦੇ ਨਾਲ ਨਾਲ ਆ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਨਾ, ਇੰਨੇ ਕੇ ਏਸੀ ਨਹੀਂ, ਬਾਈ ਹੋਰਾਂ ਨੇ ਕਹਿੰਦੇ ਭੰਡਾਰ ਲਾ ਰੱਖਿਆ ਹੈ ਤੇ ਅਸੀਂ ਨਹੀਂ ਮੁੱਕਣ ਦਿੰਦੇ, ਕੱਲੇ ਕੱਲੇ ਪਿੰਡ 'ਚ ਉਸ ਘਰ ਦੇ ਵਿੱਚ ਲਾਵਾਂਗੇ ਜਿਨ੍ਹਾਂ ਨੂੰ ਲੋਕ ਮਿਹਣੇ ਮਾਰਦੇ ਨੇ ਵੀ ਤੁਹਾਡੇ ਘਰੇ ਏਸੀ ਕਿਵੇਂ ਲੱਗ ਜੂਗਾ, ਅੱਜ ਉਹਨਾਂ ਦੇ ਘਰੇ ਵੀ ਏਸੀ ਲਾ ਦਾਂਗੇ। ਹੋਰ ਬਾਈ ਦੱਸਿਓ ਕੀ ਕੁਛ ਕਰੋਗੇ?
ਕੋਈ ਵੀ ਦਿੱਕਤ ਆਉਂਦੀ ਹੈ ਤੁਹਾਨੂੰ, ਅਸੀਂ ਹੱਲ ਕਰਕੇ ਦੇਵਾਂਗੇ ਤੁਹਾਡਾ।
ਹੂੰ ਅੱਛਾ।
ਇਹ ਨਹੀਂ ਹੋਊਗਾ ਵੀ ਇੱਕ ਵਾਰ ਤੁਸੀਂ ਏਸੀ ਲੈ ਕੇ ਮੁੜ ਕੇ ਤੁਹਾਡੀ ਗੱਲ ਨਹੀਂ ਸੁਣੀ ਜਾਊਗੀ।
ਅੱਛਾ, ਮੈਂ ਜੇ ਇੱਕ ਗੱਲ ਹੋਰ ਪੁੱਛਾਂ, ਆਹ ਤਾਂ ਏਸੀ ਤਾਂ ਤੁਸੀਂ ਦੇਤਾ, ਕਈ ਬੰਦਿਆਂ ਦੇ ਪਹਿਲਾਂ ਏਸੀ ਲੱਗੇ, ਰਿਪੇਅਰ ਪੂਰ ਦਾ ਵੀ ਕੰਮ ਕਰਦੇ?
ਸਾਰਾ ਕੰਮ ਕਰਦੇ ਆ ਜੀ ਰਿਪੇਅਰ ਦਾ।
ਅੱਛਾ।
ਬਾਕੀ ਗੱਲ ਹੋਰ ਵੀ ਆ, ਕਿਸੇ ਕੋਲੇ ਕੋਈ ਪੁਰਾਣਾ ਏਸੀ ਹੋਵੇ, ਖਰਾਬ ਹੋਵੇ, ਦਿੱਕਤ ਵਾਲਾ ਹੋਵੇ, ਆਪਾਂ ਵਿੱਚ ਵੀ ਕੱਟ ਲਾਂਗੇ।
ਹੂੰ ਹੂੰ ਅੱਛਾ, ਵਿੱਚ ਵੀ ਕੱਟ ਲਓਗੇ, ਉਹ ਵਿੱਚ ਕੱਟ ਕੇ ਤੁਸੀਂ ਆਹ ਦੇ ਦੋਗੇ ਉਹਨਾਂ ਨੂੰ।
ਹਾਂ, ਉਹ ਵਿੱਚ ਵੀ ਕੱਟ ਲਾਂਗੇ, ਇਹ ਦੇ ਦਾਂਗੇ ਆਪਾਂ।
ਠੀਕ ਹੈ। ਤੇ ਬਾਈ ਹੁਣ ਨੰਬਰ ਵੀ ਤੁਸੀਂ ਆਪਦਾ ਮੈਂਸ਼ਨ ਕਰ ਦਿਓ ਵੀ ਜੇ ਕਿਸੇ ਨੇ ਸੰਪਰਕ ਕਰਨਾ, ਸਕਰੀਨ ਤੇ ਤਾਂ ਆਪਾਂ ਚਲਾ ਦਾਂਗੇ।
ਆਪਣਾ ਕੰਟੈਕਟ ਨੰਬਰ ਸਤਾਨਵੇਂ ਸੱਤ ਛਿਆਨਵੇਂ ਛਿਆਨਵੇਂ ਸੱਤ ਇੱਕ ਪੰਜ, ਪਚਾਨਵੇਂ ਛੇ ਚੁਰਾਨਵੇਂ ਅਠੱਤੀ ਅੱਠ ਪੰਦਰਾਂ, ਇਹ ਆਪਣੇ ਨੰਬਰ ਨੇ ਜੀ, ਜਦੋਂ ਮਰਜ਼ੀ ਕਾਲ ਕਰਕੇ ਆ ਸਕਦੇ ਹੋ ਸਾਨੂੰ।
ਤਾਂ ਦੋਸਤੋ ਹੁਣ ਹਾਂਜੀ,
ਇਹ ਗੱਲ ਹੋਰ ਆ ਜੀ, ਜੇ ਕਿਸੇ ਮੇਰੇ ਵੀਰ ਭਾਈ ਨੇ ਬਾਹਰੋਂ ਦੂਰੋਂ ਆਉਣਾਗਾ, ਉਹ ਕਿਰਪਾ ਕਰਕੇ ਪਹਿਲਾਂ ਸਾਡੇ ਨਾਲ ਕੰਟੈਕਟ ਕਰਕੇ ਫੇਰ ਆਵੇ, ਕਿਉਂਕਿ ਕਈ ਵਾਰ ਅਸੀਂ ਨਾ ਜ਼ਿਆਦਾਤਰ ਫੀਲਡ 'ਚ ਹੁੰਦੇ ਆ, ਸ਼ੌਪ ਓਪਨ ਹੁੰਦੀ ਆ, ਪਰ ਅਸੀਂ ਕਈ ਵਾਰ ਇੱਥੇ ਨਹੀਂ ਅਵੇਲੇਬਲ ਹੁੰਦੇ।
ਹਾਂ,
ਸਾਨੂੰ ਜਿਹੜੇ ਨੇ ਦੂਰੋਂ ਆਉਣਾ, ਇੱਕ ਵਾਰ ਸਾਨੂੰ ਕਾਲ ਕਰਕੇ ਆਇਓ ਪਲੀਜ਼।
ਤਾਂ ਬਾਈ ਤੁਸੀਂ ਕਾਲ ਕਰਨੀ ਹੈ ਦਿੱਤੇ ਗਏ ਨੰਬਰ ਤੇ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਕਾਲ ਕਰਕੇ ਬਾਈ ਹੋਰਾਂ ਨਾਲ ਸੰਪਰਕ ਕਰਨਾ ਹੈ। ਜਿਨ੍ਹਾਂ ਨੇ ਸੋਚਿਆ ਵੀ ਹੁਣ ਕੂਲਰ ਲਾਉਣਾ ਸੀ, ਘਰੇ ਲੜਾਈ ਚੱਲ ਰਹੀ ਸੀ ਵੀ ਕੂਲਰ ਨਹੀਂ ਏਸੀ, ਉਹਨਾਂ ਵਾਸਤੇ ਬੈਸਟ ਆਪਸ਼ਨ ਹੈ। ਤਾਂ ਦੋਸਤੋ ਹੁਣ ਵਿਜ਼ਿਟ ਕਰਨਾ ਤੁਸੀਂ ਆ ਜਿਹੜੇ ਏਸੀ ਲੱਗੇ ਦੀ ਨੇ, ਇਹ ਕੁਛ ਕੁ ਦਿਨਾਂ ਦੀ ਹੈ, ਕਿਉਂਕਿ ਜਦੋਂ ਆਫਰ ਲੱਗਦਾ ਤਾਂ ਉਹ ਲੋਕ ਨਾ ਪਿੱਛੇ ਰਹਿ ਜਾਣ ਜਿਹੜੇ ਇਸ ਵਾਰ ਨਵਾਂ ਕੂਲਰ ਲੈਣ ਦੀ ਸੋਚ ਰਹੇ ਸੀ, ਉਹਨਾਂ ਦੇ ਵਾਸਤੇ ਨਵਾਂ ਧਮਾਕਾ, ਨਵਾਂ ਆਫਰ ਲੈ ਕੇ ਆਇਆ। ਤਾਂ ਦੋਸਤੋ ਹਰ ਇੱਕ ਵੀਡੀਓ ਦੇ ਵਿੱਚ ਕੁਝ ਖਾਸ ਹੁੰਦਾ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਨ੍ਹਾਂ ਦੇ ਘਰੇ ਤੁਸੀਂ ਏਸੀ ਲਗਵਾਉਣਾ ਚਾਹੁੰਦੇ ਹੋ, ਜਾਂ ਇਹੋ ਜਿਹੀ ਵੀਡੀਓ ਤੁਸੀਂ ਉਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਟੈਗ ਕਰ ਦਿਓ, ਤਾਂ ਜੋ ਉਸ ਬੰਦੇ ਦਾ ਭਲਾ ਹੋ ਸਕੇ। ਕਿਸੇ ਦੇ ਭਲੇ ਨਾਲ ਤੁਹਾਡਾ ਵੀ ਫਾਇਦਾ ਹੋ ਸਕਦਾ, ਕਿਉਂਕਿ ਤੁਸੀਂ ਵੀ ਉਹਦੇ ਘਰੇ ਜਾਣਾ ਗਰਮੀਆਂ ਦੇ ਵਿੱਚ, ਤਾਂ ਕੂਲਰ ਦੀ ਹਵਾ ਨਾਲੋਂ ਏਸੀ ਦੀ ਹਵਾ ਠੰਡੀ ਹੁੰਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।